ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ। ਤੇਰੇ ਸਿਰ ਦੇ ਉੱਤੇ, ਪੈਰਾਂ 'ਚ ਨਹੀਂ ਬਿਠਾਇਆ, ਤੇਰੇ ਸਿਰ ਤੇ ਬਿਠਾਤਾ ਮੈਨੂੰ। ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਗਾ। ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ। ਸਾਡੀ ਫੋਨ ਤੇ ਗੱਲਬਾਤ ਹੋਈ, ਇਹ ਕਹਿੰਦੇ ਨਹੀਂ, ਮੈਂ ਨਹੀਂ ਬਣਨਾ ਹੈ। ਔਰ ਸੱਚੀ ਗੱਲ ਦੱਸਾਂ, ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਝੂਠ ਨਹੀਂ ਬੋਲਦਾ। ਮੇਰਾ ਪਰਿਵਾਰ ਵੀ ਮੇਰੇ ਨਾਲ ਨਾਰਾਜ਼ ਹੈ ਕਿ ਤੁਸੀਂ, ਕਿਉਂਕਿ ਜੋ ਪਿਛਲੇ 6 ਮਹੀਨੇ ਕੁੱਕੜ ਖੇਹ ਸਵਾਹ ਮੇਰੇ ਸਿਰ 'ਚ ਪਾਈ ਹੈ ਨਾ, ਉਹਦੇ ਕਰਕੇ ਮੇਰਾ ਪਰਿਵਾਰ ਕਹਿੰਦਾ ਸੀ ਵੀ ਇਸ ਪੰਗੇ 'ਚ ਨਹੀਂ ਪੈਣਾ। ਔਰ ਮੈਂ ਪੰਥ ਦੀਆਂ ਭਾਵਨਾਵਾਂ ਨੂੰ ਜਿਹੜਾ ਦੇਖਦਿਆਂ ਮੈਂ ਆਪਣੇ ਪਰਿਵਾਰ ਦੀ ਰਾਏ ਨੂੰ ਦਰਕਨਾਰ ਕੀਤਾ। ਬਿਲਕੁਲ ਬਿਲਕੁਲ। ਔਰ ਮੈਂ ਕਹਿਣਾ ਚਾਹੁੰਦਾ, ਭਗੌੜੇ ਦਲ ਨੂੰ ਮੈਂ ਕਹਿਣਾ ਚਾਹੁੰਦਾ, ਜਿਹੜੀ ਸਰਦਾਰ ਕੁਲਵਿੰਦਰ ਸਿੰਘ ਜੀ ਕਹਿ ਰਹੇ ਨੇ, ਦੋ ਗੱਲਾਂ ਮੈਨੂੰ ਪਤਾ ਲੱਗੀਆਂ ਸੀ। ਇੱਕ ਤਾਂ ਭਗੌੜੇ ਦਲ ਦਾ ਆਗੂ ਕਹਿੰਦਾ ਕਿ ਇਹ ਗ੍ਰੰਥੀ ਹੁੰਦੇ ਆ, ਗ੍ਰੰਥੀ, ਇਹਨਾਂ ਨੂੰ ਕੀ ਪਤਾ ਹੁੰਦਾ ਪੋਲਿਟਿਕਸ ਦਾ, ਗ੍ਰੰਥੀਆਂ ਨੂੰ ਪੋਲਿਟਿਕਸ ਦਾ ਕੀ ਪਤਾ ਹੁੰਦਾ? ਤੁਹਾਨੂੰ ਦੱਸਾਂਗੇ ਕਿ ਗ੍ਰੰਥੀਆਂ ਦੀ ਪੋਲਿਟਿਕਸ ਹੁੰਦੀ ਕਿਸ ਤਰ੍ਹਾਂ ਦੀ ਹੈ। ਦੂਜਾ ਉਹ ਕਹਿੰਦਾ ਸੀ ਕਿ ਇਸ ਜਥੇਦਾਰ ਨੂੰ ਅਸੀਂ ਲਾਹਤਾ ਤੇ ਜਥੇਦਾਰੀ ਲਹਿਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਉਹ 1 ਮਹੀਨਾ ਹੁੰਦੀ ਹੈ। ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ, 1 ਮਹੀਨਾ ਮਿਆਦ ਹੁੰਦੀ ਹੈ। ਔਰ ਦੇਖ ਅੱਜ ਪੰਥ ਨੇ ਤੇਰੇ ਤੋਂ ਉੱਪਰ ਲਿਜਾ ਕੇ ਮੈਨੂੰ ਖੜਾ ਕਰਤਾ ਹੈ। ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ। ਤੇਰੇ ਸਿਰ ਦੇ ਉੱਤੇ, ਪੈਰਾਂ 'ਚ ਨਹੀਂ ਬਿਠਾਇਆ, ਤੇਰੇ ਸਿਰ ਤੇ ਬਿਠਾਤਾ ਮੈਨੂੰ। ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਗਾ। ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ। ਸੋ ਮੈਂ ਪੰਜ ਮੈਂਬਰੀ ਕਮੇਟੀ ਦਾ ਧੰਨਵਾਦ ਕਰਾਂ, ਮੇਰੇ ਕੋਲ ਲਫ਼ਜ਼ ਨਹੀਂ ਹੈ ਇਹਦੇ ਕਿ ਮੈਂ ਕਿਹੜੇ ਲਫ਼ਜ਼ਾਂ 'ਚ ਧੰਨਵਾਦ ਕਰਾਂ, ਕਿਉਂਕਿ ਮੈਨੂੰ ਵੀ ਪਤਾ ਹੈ ਕਿ ਜੇ ਮੇਰੇ ਤੇ ਦਬਾਅ ਪੈ ਸਕਦਾ ਹੈ, ਮੇਰੇ ਤੇ ਦਬਾਅ ਪੈ ਸਕਦਾ ਹੈ, ਪ੍ਰਧਾਨਗੀ ਨਾ ਲਓ, ਤੁਸੀਂ ਪ੍ਰਧਾਨਗੀ ਵਾਲੇ ਪਾਸੇ ਨਾ ਜਾਓ। ਲਾਲਚ, ਡਰ, ਭੈ, ਗੰਦਗੀ ਖਿਲਾਰਨ ਦੀਆਂ ਧਮਕੀਆਂ, ਬਹੁਤ ਕੁਝ, ਤੇ ਇਹਨਾਂ ਵਿਚਾਰਿਆਂ ਤੇ ਵੀ ਦਬਾਅ ਪਿਆ ਹੋਣਾ, ਤੇ ਇਹਨਾਂ ਨੇ ਉਸ ਦਬਾਅ ਨੂੰ ਦਰਕਨਾਰ ਕਰਕੇ ਅਕਾਲ ਤਖਤ ਸਾਹਿਬ ਵੱਲ ਜਿਹੜਾ ਮੁਖ ਕੀਤਾ ਹੈ। ਮੈਂ ਇਹਨਾਂ ਦਾ ਲਫ਼ਜ਼ ਨਹੀਂ ਮੇਰੇ ਕੋਲੇ ਪੰਜਾਂ ਦਾ ਹੀ ਕਿ ਮੈਂ ਇਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਾਂ। ਇਹਨਾਂ ਨੇ ਜਿਹੜੀ ਸੇਵਾ ਨਿਭਾਈ ਹੈ, ਔਰ ਉਹ ਇਤਿਹਾਸ ਜਦੋਂ ਲਿਖਿਆ, ਇਹ ਇਤਿਹਾਸ ਲਿਖਿਆ ਜਾਣਾ 2 ਦਸੰਬਰ ਵਾਲਾ, ਤੇ ਜਦੋਂ ਇਤਿਹਾਸ ਲਿਖਿਆ ਗਿਆ ਨਾ, ਤੇ ਸੱਚ ਜਾਣਿਓ ਕਿਤਾਬਾਂ ਲਿਖੀਆਂ ਜਾਣੀਆਂ ਨੇ, ਇਹਨਾਂ ਪੰਜਾਂ ਦੇ ਨਾਂ ਲਿਖੇ ਜਾਣੇ ਵਿੱਚ, ਉਸ ਇਤਿਹਾਸ ਦੇ ਵਿੱਚ।
ਹਾਂ, ਉਹ ਵੀ ਲਿਖੇ ਸੀ। ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦਿਆਂ। ਸ਼ਾਮ ਨੂੰ ਟੈਲੀਵਿਜ਼ਨਾਂ ਦੇ ਉੱਤੇ ਬੈਠਣਗੇ ਉਹਨਾਂ ਦੇ ਵਿਦਵਾਨ, ਖੌਤੀ ਵਿਦਵਾਨ, ਕਿ ਦੇਖੋ ਜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ 6 ਤਰੀਕ ਨੂੰ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਹਾਂਜੀ ਹਾਂਜੀ। ਉਸ ਹੁਕਮਨਾਮੇ ਦੇ ਵਿੱਚ ਕੀ ਹੈ? ਕਹਿੰਦੇ ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਕੁਝ ਧਿਰਾਂ ਸਿਆਸੀ ਲਾਭ ਲੈਣ ਦਾ ਯਤਨ ਕਰ ਰਹੀਆਂ। ਆਪ 30 ਅਗਸਤ ਨੂੰ ਅਕਾਲ ਤਖਤ ਸਾਹਿਬ ਤੋਂ ਮੋਰਚਾ ਸ਼ੁਰੂ ਕਰਨਾ, ਕੋਈ ਲਾਊਗਾ ਪਾਬੰਦੀ ਉਹਨਾਂ ਤੇ? ਕਿੱਡੀ ਕਮਾਲ ਦੀ ਗੱਲ ਹੈ। ਅਸੀਂ ਤਾਂ ਸਾਰੀ ਦੁਨੀਆ ਨੂੰ ਕਹਿੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਆਓ। 12 ਮਿਸਲਾਂ ਸੀ, 12 ਦੀਆਂ 12 ਮਿਸਲਾਂ ਭਾਵੇਂ ਆਪਸ 'ਚ ਲੜਦੀਆਂ ਸੀ, ਪਰ 12 ਦੀਆਂ 12 ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦੀਆਂ ਸੀ। ਹਰ ਮਿਸਲ ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ ਸੀ ਤੇ ਜਿਹੜੇ ਅੰਮ੍ਰਿਤ ਸੰਚਾਰ ਤੋਂ ਬਾਅਦ ਜਿਹੜੀ ਕੋਈ ਮਾਇਆ ਭੇਟ ਇਕੱਠੀ ਹੁੰਦੀ ਸੀ, ਉਹਦੇ ਵਿੱਚੋਂ ਇੱਕ ਹਿੱਸਾ ਸਾਰੀਆਂ ਮਿਸਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਜਦੀਆਂ ਸੀ, ਇਸ ਲਈ ਕਿ ਸਾਡੀ ਅਕਾਲ ਤਖਤ ਸਾਹਿਬ ਨਾਲ ਸਾਂਝ ਹੈ। ਤੇ ਇਹ ਕਹਿੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਾ ਮੰਨੀ ਜਾਏ। ਕਿੱਡੀ ਹੈਰਾਨੀ ਦੀ ਗੱਲ ਹੈ। ਆਪ ਹੀ ਇਸ ਹੁਕਮਨਾਮੇ 'ਚ ਲਿਖਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਿਰਾਂ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਕਿੱਡੀ ਕਮਾਲ ਦੀ ਗੱਲ ਹੈ। ਕੰਟਰਾਡਿਕਟਰੀ ਨਹੀਂ ਹੈ ਕਿ ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ ਸਿਆਸੀ ਧਿਰਾਂ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਕੁਝ ਧਿਰਾਂ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀਆਂ ਕੋਸ਼ਿਸ਼ ਕਰ ਰਹੀਆਂ। ਕਿੱਡੀ ਕਮਾਲ ਦੀ ਗੱਲ। ਤੇ ਜਿਹੜੀ ਲਾਸਟ ਦੇ ਵਿੱਚ ਗੱਲ ਕੀਤੀ ਉਹਨਾਂ ਦਾ ਸਿਰਾ ਹੀ ਲਾਤਾ। ਕਹਿੰਦੇ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਨਹੀਂ ਮੰਨਦੇ, ਕਹਿੰਦੇ ਉਹਨਾਂ ਨੂੰ ਵੀ ਮੁਬਾਰਕ। ਕੱਲ੍ਹ ਨੂੰ ਕਹਿਣਗੇ ਨਸ਼ੇ ਛੱਡ ਦਿਓ, ਜਿਹੜਾ ਨਹੀਂ ਛੱਡਦਾ ਉਹਨਾਂ ਨੂੰ ਨਸ਼ੇ ਮੁਬਾਰਕ। ਕੇਸ ਰੱਖ ਲਓ, ਜਿਹੜਾ ਨਹੀਂ ਰੱਖਦਾ ਉਹਨਾਂ ਨੂੰ ਮੌਨ ਘੋਣ ਵੀ ਪਰ ਮੁਬਾਰਕ। ਸ੍ਰੀ ਅਕਾਲ ਤਖਤ ਸਾਹਿਬ ਐਂ ਆਦੇਸ਼ ਕਰਦਾ ਹੁੰਦਾ।